ਕਿਸਮਤ ਅਜਮਾ ਕੇ ਦੇਖ ਲਈਏ, ਸ਼ਾਇਦ ਮ- ਕੋਈ ਕੁਦਰਤ ਮਹਾਰਾਜ ਦੀ ਸੁਣ ਲੇ।
ਹਾਂ, ਚਲੋ ਮਹਾਰਾਜ ਨੇ ਸੁਣ ਲਈ।
ਤੇ ਉਹ ਮਹਾਰਾਜ ਨੇ ਸੁਣ ਲਈ, ਉਹਦੀ ਕਿਰਪਾ ਤਾਂ ਉਹਦੀ ਹੋਈ ਆ ਸਾਰੀ। ਦੇਖੋ ਜੀ, ਪੈਸਿਆਂ ਦੀ ਤਾਂ ਬਹੁਤ ਜ਼ਰੂਰਤ ਹੁੰਦੀ ਹੈ, ਪੈਸੇ ਤਾਂ ਜਿੰਨੇ ਹੀ ਆਉਣ ਉਨੇ ਹੀ ਥੋੜ੍ਹੇ ਆ, ਕਿਉਂ ਹਜੇ ਤਾਂ ਬੱਚੇ ਵਿਆਹੁਣ ਵਾਲੇ ਆ ਅਤੇ ਸਾਡੇ ਬ- ਮਤਲਬ ਘਰ 'ਚ ਵੀ ਬਹੁਤ ਜ਼ਰੂਰਤ ਹੈ।
ਹਾਂ ਹਾਂ।
ਪੱਚੀ ਤਰੀਕ ਨੂੰ ਅਸੀਂ ਲੈ ਕੇ ਗਏ ਆ ਅਤੇ ਛੱਬੀ ਤਰੀਕ ਇੱਕ ਵਜੇ ਵਾਲਾ ਜਿਹੜਾ ਟਾਈਮ ਸੀ, ਉਹ ਇੱਕ ਵਜੇ ਇਹਨਾਂ ਦਾ ਫੋਨ ਆ ਗਿਆ।
ਜਿਨ੍ਹਾਂ ਨੂੰ ਪ੍ਰਾਈਜ਼ ਲੱਗਾ ਹੈ, ਉਹਨਾਂ ਦੇ ਨਾਲ ਰਾਜਸਥਾਨ ਤੋਂ ਬਾਈ ਹੁਣੀ ਆਏ ਹੈ। ਔਰ ਦੱਸ ਦਈਏ ਕਿ ਕਰਨ ਅਰਜੁਨ lottery ਜਿੱਥੇ ਲਗਾਤਾਰ ਇਨਾਮ ਲੱਗਦੇ ਹੈ ਔਰ ਬੀਤੇ ਤਿੰਨ ਦਿਨਾਂ 'ਚ ਜੋ ਪੰਜ ਪ੍ਰਾਈਜ਼ ਲੱਗੇ ਸੀ, ਜਿਹਦੇ ਵਿੱਚ ਚਾਰ ਪ੍ਰਾਈਜ਼ ਜਿਹੜੇ ਆ ਉਹ ਲੱਗੇ ਸੀਗੇ ਪੰਤਾਲੀ ਪੰਤਾਲੀ ਹਜ਼ਾਰ ਦੇ ਅਤੇ ਇੱਕ ਲੱਗਾ ਸਾਢੇ ਚਾਰ ਲੱਖ ਦਾ। ਸਾਢੇ ਚਾਰ ਲੱਖ ਦਾ ਜੋ ਪ੍ਰਾਈਜ਼ ਲੱਗਿਆ ਹੈ, ਸਰਦਾਰ ਜੀ ਇੱਥੇ ਪਹੁੰਚੇ ਹੋਏ। ਸਤਿ ਸ੍ਰੀ ਅਕਾਲ ਸਰਦਾਰ ਜੀ, ਕੀ ਹਾਲ ਹੈ ਜੀ?
ਠੀਕ ਹੈ ਜੀ।
ਕਿੱਥੋਂ ਅ, ਆਏ ਹੋ ਸਰ?
ਅਸੀਂ ਜੀ ਬੜਾ ਰਾਜਸਥਾਨ ਤੋਂ ਆਏ ਹਾਂ।
ਰਾਜਸਥਾਨ ਤੋਂ।
ਹਾਂਜੀ।
ਠੀਕ ਹੈ, ਕਿਹੜਾ ਪਿੰਡ ਹੈ?
ਪਿੰਡ ਸ- ਸਜਾਵਲਪੁਰ।
ਸਜਾਵਲਪੁਰ।
ਹਾਂਜੀ।
ਠੀਕ, ਤੇ ਕਦੋਂ ਤੋਂ ਪ- ਪਾ ਰਹੇ ਹੋ lottery?
Lottery ਨੂੰ ਤਾਂ ਕਾਫੀ ਟਾਈਮ ਹੋ ਗਿਆ, ਹੋ ਗਿਆ ਦਸ ਬਾਰਾਂ ਸਾਲ ਦਾ।
ਹਾਂਜੀ। ਦਸ ਬਾਰਾਂ ਸਾਲ ਹੋ ਗਏ।
ਹਾਂ।
ਪਹਿਲਾਂ ਵੀ ਨਾਮ ਨਿਕਲਿਆ ਕੋਈ?
ਪਹਿਲਾਂ ਛੋਟੇ ਮੋਟੇ ਆਉਂਦੇ ਰਹਿੰਦੇ ਆ, ਕਦੇ ਛੇ ਸੌ, ਕਦੇ ਬਾਰਾਂ ਸੌ, ਕਦੇ ਇੱਕ ਵਾਰੀ ਪੱਚੀ ਹਜ਼ਾਰ ਵੀ ਆਇਆ ਸੀ।
ਅੱਛਾ। ਅੱਛਾ।
ਹਾਂ।
ਤੇ ਇਸ ਵਾਰੀ?
ਇਸ ਵਾਰੀ ਇਹਨਾਂ ਦੇ ਕਰਨ ਅਰਜੁਨ ਦੇ Jalalabad ਆਏ ਸੀ ਚੌਵੀ ਤਰੀਕ ਨੂੰ।
ਹਮ,
ਮਤਲਬ ਇਹਨਾਂ ਨੇ ਦੋ ਦਿਨਾਂ ਦੀ ਲਈ ਸੀ, ਚੌਵੀ ਦੇ ਚੌਵੀ ਤਰੀਕ ਤੇ ਪੱਚੀ ਤਰੀਕ।
ਹਾਂ।
ਪੱਚੀ ਤਰੀਕ ਨੂੰ ਅਸੀਂ ਲੈ ਕੇ ਗਏ ਆ ਅਤੇ ਛੱਬੀ ਤਰੀਕ ਇੱਕ ਵਜੇ ਵਾਲਾ ਜਿਹੜਾ ਟਾਈਮ ਸੀ, ਉਹ ਇੱਕ ਵਜੇ ਇਹਨਾਂ ਦਾ ਫੋਨ ਆ ਗਿਆ ਕਿ ਤੁਹਾਨੂੰ ਸਾਢੇ ਚਾਰ ਲੱਖ ਰੁਪਏ ਦੀ ਇਨਾਮ ਆਇਆ।
ਹਾਂ, ਖੁਸ਼ੀ ਖੁਸ਼ੀ ਹੈ ਫਿਰ?
ਹਾਂ, ਬਹੁਤ ਖੁਸ਼ੀ ਹੋਈ।
ਕੀ ਕਰੋਗੇ ਇਹਨਾਂ ਪੈਸਿਆਂ ਦਾ? ਕੀ ਸੋਚਿਆ ਵੀ ਇਹ ਕਿ?
ਦੇਖੋ ਜੀ, ਪੈਸਿਆਂ ਦੀ ਤਾਂ ਬਹੁਤ ਜ਼ਰੂਰਤ ਹੁੰਦੀ ਹੈ, ਪੈਸੇ ਤਾਂ ਜਿੰਨੇ ਹੀ ਆਉਣ ਉਨੇ ਹੀ ਥੋੜ੍ਹੇ ਆ, ਕਿਉਂ ਹਜੇ ਤਾਂ ਬੱਚੇ ਵਿਆਹੁਣ ਵਾਲੇ ਆ ਅਤੇ ਸਾਡੇ ਬ- ਮਤਲਬ ਘਰ 'ਚ ਵੀ ਬਹੁਤ ਜ਼ਰੂਰਤ ਹੈ।
ਹਾਂ। ਹਾਂ।
ਅਤੇ
ਕੰਮ ਕੀ ਕਰਦੇ ਹੋ ਤੁਸੀਂ?
ਕੰਮ ਅਸੀਂ ਗ੍ਰੰਥੀ ਹਾਂ ਗੁਰਦੁਆਰਾ ਸਾਹਿਬ।
ਅੱਛਾ, ਗ੍ਰੰਥੀ ਸਿੰਘ।
ਹਾਂਜੀ।
ਅੱਛਾ, ਤੁਸੀਂ ਰਾਜਸਥਾਨ ਰਹਿੰਦੇ ਹੋ, ਇੰਨੀ ਦੂਰ ਪੰਜਾਬ 'ਚ lottery ਪਈ, ਇਹ ਇੰਨੀ ਦੂਰ ਕਾਹਤੋਂ ਪਾਈ ਸੀ?
ਮੈਂ ਵੀਡੀਓ ਇਹਨਾਂ ਦੇ ਦੇਖਦੇ ਰਹਿੰਦੇ ਹਾਂ, ਪਤਾ ਲੱਗ ਜਾਂਦਾ।
ਅੱਛਾ।
ਫਿਰ ਅਸੀਂ ਵੀ, ਸਾਡਾ ਵੀ ਜੀ ਕਰਿਆ ਵੀ ਸ਼ਾਇਦ ਕਿਸਮਤ ਅਜਮਾ ਕੇ ਦੇਖ ਲਈਏ, ਸ਼ਾਇਦ ਮ- ਕੋਈ ਕੁਦਰਤ ਮਹਾਰਾਜ ਦੀ ਸੁਣ ਲੇ।
ਅੱਛਾ। ਹਾਂ। ਚਲੋ ਮਹਾਰਾਜ ਨੇ ਸੁਣ ਲਈ।
ਤੇ ਉਹ ਮਹਾਰਾਜ ਨੇ ਸੁਣ ਲਈ, ਉਹਦੀ ਕਿਰਪਾ ਤਾਂ ਉਹਦੀ ਹੋਈ ਆ ਸਾਰੀ।
ਜੀ।
ਤੇ ਤੇ ਆਪਾਂ ਆਨੇ ਆ ਵੀ ਚਲੋ ਸਭ ਨੂੰ ਆਨੇ ਆ ਵੀ ਚਲੋ ਇੱਥੇ ਆਇਆ ਕਰੋ, ਕਿਸਮਤ ਅਜਮਾਇਆ ਕਰੋ।
ਕਰਨ ਅਰਜੁਨ ਜੀ।
ਤੇ ਬਹੁਤਾਂ ਨੂੰ ਇੱਥੇ ਵੱਡੇ ਵੱਡੇ ਇਨਾਮ ਬਹੁਤ ਆਏ ਆ, ਲੱਖਾਂ ਦੇ, ਕਰੋੜਾਂ ਦੇ ਆਏ ਆ।
ਹਾਂਜੀ।
ਤੇ ਕਿਸਮਤ ਅਜਮਾਉਣੀ ਚਾਹੀਦੀ ਹੈ ਬੰਦੇ ਬੰਦੇ ਨੂੰ। ਜੇ ਕਿਸਮਤ ਆਪਾਂ ਕੋਸ਼ਿਸ਼ ਨਾ ਕਰਾਂਗੇ ਕਿਸੇ ਚੀਜ਼ ਦੀ, ਜਿੰਨਾ ਚਿਰ ਕੋਸ਼ਿਸ਼ ਕਰਾਂਗੇ ਆਪਾਂ ਫੇਰ ਹੀ ਹੈ, ਜੇ ਕੋਸ਼ਿਸ਼ ਕਰਾਂਗੇ ਨਾ ਤੇ ਫਿਰ ਆਪਾਂ ਨੂੰ ਕੁਛ ਵੀ ਨਹੀਂ ਮਿਲਣਾ। ਤੇ ਇਸ ਕਰਕੇ ਕਈ ਆਖ ਦਿੰਦੇ ਆ ਵੀ ਐ ਰਹਿਣ ਦਿਓ, lottery ਪਾਉਣ ਨੂੰ ਕੀ ਮਿਲਣਾ, ਇੱਦਾਂ ਮਤਲਬ ਰਹਿ ਜਾਂਦੇ ਕੀ ਬਾਈ ਸੋਚ ਹੈ ਵੀ ਲੋ ਨਹੀਂ ਐਵੇਂ ਪੈਸਾ ਬਰਬਾਦ ਹੋਊਗਾ।
ਹੂੰ। ਕਈ ਬੰਦੇ ਦੀ ਸੋਚ ਹੀ ਬਣੀ ਹੋਈ ਹੈ ਵੀ।
ਦੇਖੋ ਜੀ, ਖਾਲੀ ਵੀ ਬਹੁਤ ਜਾਂਦੀਆਂ, ਕੋਈ ਜ਼ਰੂਰੀ ਨਹੀਂ।
ਹਾਂ।
ਆਹ ਹੁਣ ਮੈਂ ਸਾਨੂੰ ਕਿੰਨੇ ਸਾਲਾਂ ਬਾਅਦ ਸਾਢੇ ਚਾਰ ਲੱਖ ਰੁਪਈਆ ਆਇਆ। ਪਹਿਲਾਂ ਥੋੜ੍ਹੇ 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 ਖਾਲੀ ਵੀ ਬਹੁਤ ਜਾਂਦੇ, ਪੈਸਾ ਲੱਗਦਾ ਵੀ ਬੜਾ ਹੈ, ਕੋਈ ਇਹ ਨਹੀਂ ਆਪਾਂ ਪੈਸਾ ਲੱਗਦਾ ਵੀ ਬਹੁਤ ਹੈ।
ਹੂੰ।
ਪਰ ਜਦੋਂ ਹੌਸਲਾ ਪਰ ਜਦੋਂ ਆ ਜਾਂਦੇ ਫਿਰ ਪਿਛਲੇ ਸਾਰੇ ਦੁੱਖ ਭੁੱਲ ਜਾਂਦੇ।
ਤੇ ਥੋੜ੍ਹਾ ਹੌਸਲਾ ਰੱਖਣਾ ਪੈਂਦਾ ਬੰਦੇ ਨੂੰ, ਹੈ ਨਾ। ਫਿਰ ਉਹ ਸਾਰੇ ਉਦੋਂ ਵੀ ਜ਼ਿਆਦਾ ਆ ਜਾਂਦੇ ਆ ਫਿਰ ਤਾਂ।
ਹਾਂ, ਠੀਕ ਹੈ, ਖੁਸ਼ੀ।
ਜਦੋਂ ਇਹ ਥੋੜ੍ਹਾ ਮਨ ਨੂੰ ਥੋੜ੍ਹਾ ਹੌਸਲਾ ਦੇਣਾ ਪੈਂਦਾ ਨਾ। ਜੇ ਬੰਦਾ ਅੱਗੇ ਡੋਲਣਾ ਨਹੀਂ ਚਾਹੀਦਾ, ਕਿਵੇਂ ਡੋਲ ਜਾਂਦੇ, ਇੱਕ ਮਹੀਨਾ ਪਾਇਆ, ਦੋ ਮਹੀਨੇ ਪਾਏ, ਯਾਰ ਛੱਡੋ ਪਰੇ ਯਾਰ, ਆਉਂਦਾ ਤਾਂ ਹੈ ਨਹੀਂ ਹੈਂ।
ਹੂੰ। ਅੱਛਾ, ਇੱਕ ਇਹ ਦੱਸੋ, ਕਰਨ ਅਰਜੁਨ lottery ਇਹ ਦਾਅਵਾ ਕਰਦੀ ਹੈ, ਕਹਿੰਦੇ ਵੀ ਅਸੀਂ ਜਿੰਨਾ ਇਨਾਮ ਨਿਕਲਦਾ ਪੂਰੇ ਪੈਸੇ ਦਿੰਦੇ ਹਾਂ, ਪੈਸੇ ਪੂਰੇ ਮਿਲੇ?
ਪੈਸੇ ਪੂਰੇ, ਹਾਂਜੀ।
ਕੋਈ ਟੈਕਸ ਦੇ ਨਾਂ ਤੇ ਕੋਈ ਕੱਟ ਵੱਢ?
ਨਹੀਂ ਨਹੀਂ, ਇੱਦਾਂ ਦੀ ਕੋਈ, ਹਾਂਜੀ।
ਪੂਰੇ ਮਿਲੇ? ਹਾਂਜੀ।
ਇਹ ਅਸੂਲ ਹੈ ਜੀ।
ਹਾਂ
ਆਪਾਂ ਹਰੇਕ ਕਸਟਮਰ ਤੋਂ ਪੁੱਛਦੇ ਹਾਂ, ਪੂਰੇ ਪੈਸੇ ਸਾਢੇ ਚਾਰ ਲੱਖ ਦਾ ਸਾਢੇ ਚਾਰ ਲੱਖ ਹੀ ਦਿੰਦੇ, ਕਿਉਂਕਿ ਆਪਾਂ ਪਹਿਲਾਂ ਵੀ ਇਹੀ ਗੱਲਾਂ ਕਰਦੇ ਹਾਂ ਕਿ ਪੈਸਿਆਂ 'ਚ ਕੋਈ ਘੱਟ ਵੱਧ ਨਹੀਂ ਹੁੰਦੀ। ਮੈਂ ਇਹ ਨਹੀਂ ਕਿ ਚਾਰ ਲੱਖ ਦਾ ਚਾਰ ਤੀਹ ਇਹਨਾਂ ਨੂੰ ਫੜਾ ਦੂੰਗਾ ਤੇ ਵੀਹ ਲੱਖ ਟੈਕਸ ਕੱਟਿਆ ਜਾਊਗਾ ਜਾਂ ਮੇਰਾ ਨਾਮ ਸ਼ਨਾਮ ਕੱਟਿਆ ਜਾਊਗਾ, ਉੱਦਾਂ ਦਾ ਕੁਝ ਵੀ ਨਹੀਂ ਹੁੰਦਾ। ਸਾਢੇ ਚਾਰ ਲੱਖ ਦਾ ਸਾਢੇ ਚਾਰ ਲੱਖ ਅਗਲੇ ਦੇ ਹੱਥ 'ਚ ਦਿਆਂਗੇ, ਬਾਅਦ 'ਚ ਉਹਦੀ ਖੁਸ਼ੀ ਹੁੰਦੀ
ਹਾਂ
ਉਹ ਕਹਿੰਦੇ ਦਸ ਬਾਰਾਂ ਸਾਲ ਤੋਂ ਪਾ ਰਹੇ ਆ,
ਹੈ। ਹਾਂਜੀ ਹਾਂਜੀ,
ਹਾਂ
ਕਿੰਨੇ ਪਾਏ ਹੋਏ?
ਉਹੀ ਦੇਖੋ, ਉਹੀ ਆਪਾਂ ਹਰੇਕ ਵੀਡੀਓ 'ਚ ਗੱਲ ਕਰਦੇ ਵੀ ਉਹ ਬਾਰਾਂ ਸਾਲਾਂ 'ਚ ਦੇ ਕੇ ਕਿੰਨੇ ਗਏ ਹੋਣੇ ਆ।
ਹਾਂ
ਹਾਂ
ਕਿਤੋਂ ਵੀ ਚਲੋ ਮੇਰੇ ਤੋਂ ਹੁਣ ਜੁੜੇ ਹੋਣਗੇ ਮੇਰੇ ਨਾਲ, ਪਹਿਲਾਂ ਉਹਨਾਂ ਨੇ ਕਿੰਨੇ ਲਾਏ ਹੋਣਗੇ, ਸ਼ਾਇਦ ਉਹਨਾਂ ਦੇ ਪੂਰੇ ਵੀ ਨਾ ਹੋਏ ਹੋਣ।
ਹਾਂ,
ਇੱਕ ਨਾਰਮਲ ਆਪਾਂ ਗੱਲ ਕਰ ਰਹੇ ਹਾਂ।
ਹਾਂ।
ਟੈਕਸ ਦੇ ਨਾਂ ਤੇ ਕੁਛ ਨਾ ਕੱਟਿਆ ਜਾਵੇ, ਮੈਂ ਇਹ ਕਹਿਣਾ। ਖੁਸ਼ੀ ਨਾਲ ਜੇ ਅਗਲਾ ਕੋਈ ਦਿੰਦਾ ਤਾਂ ਠੀਕ ਹੈ, ਪਰ ਟੈਕਸ ਦੇ ਨਾਂ ਤੇ ਕੁਛ ਨਾ ਕੱਟੋ ਪਲੀਜ਼। ਇਹ ਰਿਕੁਐਸਟ ਆਪਾਂ ਫੇਰ ਸਾਰਿਆਂ ਨੂੰ ਕਰਦੇ ਹਾਂ, ਟੈਕਸ ਦੇ ਨਾਂ ਤੇ ਨਾ ਕੱਟੋ। ਸੋ ਇਹ ਹੁਣ ਆਪਣੇ ਕੋਲੇ ਟਿਕਟ ਲੈ ਕੇ ਆਏ ਆ ਜੀ। ਆਹ ਟਿਕਟ ਹੈ, ਟਿਕਟ ਨੰਬਰ ਆਪਾਂ ਦਿਖਾ ਦਿੰਦੇ ਹਾਂ, ਅਠਵੰਜਾ ਨੌ ਸੌ ਚਾਰ, ਅਠਵੰਜਾ ਨੌ ਸੌ ਚਾਰ। ਇਹ ਸਾਢੇ ਚਾਰ ਲੱਖ ਰੁਪਇਆ ਇਹਨਾਂ ਨੂੰ ਨਿਕਲਿਆ। ਆਪਾਂ ਇੱਕ ਵਾਰ ਫੇਰ ਇਹਨਾਂ ਨੂੰ ਵਧਾਈ ਦਿੰਦੇ ਹਾਂ ਤੇ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਆਪਣੀ ਕਿਸਮਤ ਅਜਮਾਉਂਦੇ ਰਿਹਾ ਕਰੋ। ਕਿਸਮਤ ਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਕਿਹੜੇ ਟਾਈਮ ਬਦਲ ਜਾਏ ਜੀ।
ਤਾਂ ਬਿਲਕੁਲ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤਾਂ ਬਿਲਕੁਲ ਸਰਦਾਰ ਜੀ ਗ੍ਰੰਥੀ ਸਿੰਘ ਨੇ ਸਾਢੇ ਚਾਰ ਲੱਖ ਰੁਪਏ ਦਾ ਇਨਾਮ ਲੱਗਾ, ਖੁਸ਼ੀ ਹੈ। ਰਾਜਸਥਾਨ ਤੋਂ ਵੀਡੀਓ ਵੇਖ ਪੰਜਾਬ ਵਿੱਚ Jalalabad ਆ ਕੇ ਲਾਟਰੀ ਪਾਈ ਤਾਂ ਅੱਜ ਜਿਹੜਾ ਹੈਗਾ ਉਹਨਾਂ ਦੀ ਕਿਸਮਤ ਵੀ ਚਮਕੀ ਹੈ, ਸਾਢੇ ਚਾਰ ਲੱਖ ਰੁਪਏ ਦਾ ਇਨਾਮ ਲੱਗਾ, ਖੁਸ਼ ਨੇ, ਕਹਿੰਦੇ ਧੀਆਂ ਪੁੱਤ ਵਿਆਹੁਣ ਵਾਲੇ ਹੈ, ਹੋਰ ਵੀ ਕਈ ਕਾਰਜ ਹੈ, ਇਹਨਾਂ ਪੈਸਿਆਂ ਦੇ ਨਾਲ ਉਹ ਕਾਰਜ ਜਿਹੜੇ ਆ ਪੂਰੇ ਕੀਤੇ ਜਾਣਗੇ। ਔਰ ਕਰਨ ਅਰਜੁਨ lottery ਦੀ ਜੇਕਰ ਗੱਲ ਕੀਤੀ ਜਾਵੇ, ਜੋ ਟੈਕਸ ਦੇ ਨਾਂ ਤੇ ਇੱਕ ਰੁਪਈਏ ਦਾ ਵੀ ਜਿਹੜਾ ਹੈਗਾ ਕਾਟ ਨਹੀਂ ਲਾਉਂਦੇ, ਪੂਰੇ ਪੈਸੇ ਦਿੰਦੇ ਆ ਔਰ ਇਸੇ ਕਾਰਨ ਹੀ ਲੋਕ ਇੱਥੇ ਵਿਸ਼ਵਾਸ ਕਰਦੇ ਆ ਔਰ ਇੱਥੇ ਆਉਂਦੇ ਆ। ਤਾਂ ਕਰਨ ਅਰਜੁਨ lottery ਇੱਕ ਹੋਰ ਸ਼ਖਸ ਨੂੰ ਅੱਜ ਜਿਹੜਾ ਲੱਖਪਤੀ ਬਣਾ ਦਿੱਤਾ ਗਿਆ ਔਰ ਤਸਵੀਰਾਂ ਤੁਸੀਂ ਦੇਖ ਰਹੇ ਹੋ। ਔਰ ਤੁਸੀਂ ਵੀ ਜੇਕਰ ਆਪਣੀ ਕਿਸਮਤ ਅਜਮਾਉਣਾ ਚਾਹੁੰਦੇ ਹੋ, ਇਹੋ ਜਿਹਾ ਬਰਫੀ ਦਾ ਡੱਬਾ ਲੈ ਕੇ ਇੱਥੇ ਆਉਣਾ ਚਾਹੁੰਦੇ ਹੋ, ਤਾਂ ਜ਼ਰੂਰ ਪਹਿਲਾਂ ਲਾਟਰੀ ਪਾਓ ਤਾਂ ਫਿਰ ਆਪਣੀ ਕਿਸਮਤ ਅਜਮਾਓ। ਕਰਨ ਅਰਜੁਨ lottery, ਨੇੜੇ ਸ਼ਹੀਦ ਊਧਮ ਸਿੰਘ ਪਾਰਕ, Jalalabad. ਧੰਨਵਾਦ।